ਕੁਝ ਦਿਨਾਂ ਦੇ ਵਿੱਚ ਬੱਚਿਆਂ ਨੇ ਸਕੂਲਾਂ ਦੇ ਵਿੱਚ ਵਾਪਸ ਪਰਤ ਆਉਣਾ ਤੇ ਉਸ ਸਮੇਂ ਦੌਰਾਨ ਮਾਪਿਆਂ ਦੇ ਵੱਲੋਂ ਹਰ ਪ੍ਰਕਾਰ ਦੀ ਤਿਆਰੀ ਕੀਤੀ ਜਾ ਰਹੀ ਹੈ, ਪਰ ਨਾਲੋਂ ਨਾਲ ਰੋਡ ਸੇਫਟੀ ਵੀ ਬਹੁਤ ਜ਼ਰੂਰੀ ਹੈ। ਇਸੇ ਸਮੇਂ ਦੌਰਾਨ ਬ੍ਰਿਟਿਸ਼ ਕੋਲੰਬੀਆ 'ਚ I C B C ਵੱਲੋਂ ਡਰਾਈਵਰਾਂ ਨੂੰ ਇੱਕ ਰਿਮਾਈਂਡਰ ਦਿੱਤਾ ਗਿਆ ਹੈ ਕਿ ਸਕੂਲ ਸ਼ੁਰੂ ਹੋਣ ਤੋਂ ਬਾਅਦ ਸਵੇਰੇ ਅੱਠ ਵਜੇ ਤੋਂ ਸ਼ਾਮ ਪੰਜ ਵਜੇ ਤੱਕ ਸਕੂਲ ਜੋਨਜ਼ ਦੇ ਵਿੱਚ ਤੀਹ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨੂੰ ਫੋਲੋ ਕੀਤਾ ਜਾਵੇ, ਜਿਸ ਕਾਰਨ ਸਕੂਲਸ ਦੀਆਂ ਬੱਸਾਂ ਵੀ ਸੜਕਾਂ ਤੇ ਹੋਣਗੀਆਂ ਤੇ ਇਸ ਦੌਰਾਨ ਜੇਕਰ ਸਕੂਲ ਦੀ ਬੱਸ ਦੇ ਫਲੈਸ਼ਿੰਗ ਲਾਈਟਸ ਚੱਲ ਰਹੀਆਂ ਨੇ ਤਾਂ ਦੋਵੇਂ ਦਿਸ਼ਾਵਾਂ ਦੇ ਵਹੀਕਲਸ ਦੇ ਲਈ ਰੁਕਣਾ ਲਾਜ਼ਮੀ ਹੋਏਗਾ। ਇਸ ਤੋਂ ਇਲਾਵਾ ਕਾਰ ਚਲਾਉਣ ਸਮੇਂ ਇਹ ਜ਼ਰੂਰ ਦੇਖੋ ਕਿ ਕੋਈ ਛੋਟਾ ਬੱਚਾ ਸੜਕ ਕੋਲ ਨਾ ਹੋਵੇ। ਖਾਸ ਕਰ ਸਕੂਲ ਜੋਨਸ ਵਿੱਚ ਸਾਈਡਵਾਕਸ ਅਤੇ ਕ੍ਰਾਸਵਾਕ ਦੇ ਉੱਪਰ ਨਜ਼ਰ ਜ਼ਰੂਰ ਰੱਖੀ ਜਾਵੇ। I C B C ਦਾ ਕਹਿਣਾ ਹੈ ਕਿ ਹਰ ਸਾਲ ਔਸਤਨ ਤਿੰਨ ਸੌ ਉਨਾਹਠ ਬੱਚੇ ਜ਼ਖਮੀ ਹੁੰਦੇ ਨੇ ਤੇ ਤਿੰਨ ਸਾਈਕਲ ਸਵਾਰਾਂ ਦੀ ਮੌਤ ਵੀ ਸੜਕ ਹਾਦਸਿਆਂ 'ਚ ਹੁੰਦੀ ਹੈ। ਖੇਡ ਦੇ ਮੈਦਾਨਾਂ ਕੋਲ ਇਕਵੰਜਾ ਬੱਚੇ ਹਰ ਸਾਲ ਜ਼ਖਮੀ ਹੁੰਦੇ ਨੇ। I C B C ਅਨੁਸਾਰ ਬੱਚਿਆਂ ਨੂੰ ਸੁਰੱਖਿਅਤ ਰੱਖਣ ਦੇ ਲਈ ਇਹ ਕਦਮ ਚੁੱਕੇ ਗਏ ਨੇ, ਜਿਸ ਤਹਿਤ ਸਕੂਲ ਸੇਫਟੀ ਨਾਲ ਸੰਬੰਧਿਤ ਪ੍ਰੋਜੈਕਟਸ ਦੇ ਉੱਪਰ ਵੀ ਮਿਲੀਅਨਸ ਡਾਲਰ ਖਰਚੇ ਗਏ ਨੇ, ਜਿਸ ਤਹਿਤ ਕ੍ਰਾਸਵਾਕ ਉੱਪਰ ਸਿਗਨਲ, ਸਪੀਡ ਰੀਡਰ ਬੋਰਡ ਲਗਾਉਣਾ ਤੇ ਹੋਰ ਉਪਾਅ ਕੀਤੇ ਗਏ ਨੇ, ਜਿਸ ਕਾਰਨ ਸਭ ਨੂੰ ਸਕੂਲ ਜ਼ੋਨਸ 'ਚ ਸਪੀਡ ਲਿਮਟ ਤੇ ਸਾਵਧਾਨੀਆਂ ਵਰਤਣ ਦੇ ਲਈ ਅਗਾਊਂ ਦੱਸਿਆ ਗਿਆ। ਸਰੀ ਆਰਸੀਐਮਪੀ ਮੁਤਾਬਕ ਪਿਛਲੇ ਮਹੀਨੇ ਇੱਕ ਔਰਤ ਦੁਆਰਾ ਨਿਊਟਨ ਇਲਾਕੇ 'ਚ ਸ਼ਿਕਾਇਤ ਦਰਜ ਕਰਵਾਈ ਗਈ ਸੀ ਕਿ ਕੋਈ ਵਿਅਕਤੀ ਅਣਜਾਣ ਜੋ ਸੀ ਉਸ ਦੇ ਘਰ ਵਿੱਚ ਦਾਖਲ ਹੋਇਆ ਤੇ ਜਿਨਸੀ ਸ਼ੋਸ਼ਣ ਦੀ ਕੋਸ਼ਿਸ਼ ਕੀਤੀ। ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਚੌਵੀ ਸਾਲਾ ਜਤਿੰਦਰ ਸਿੰਘ ਨੂੰ ਸੋਲਾਂ ਅਗਸਤ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਉੱਪਰ ਬ੍ਰੇਕ ਐਂਡ ਐਂਟਰ ਤੇ ਸੈਕਸੁਅਲ ਅਸੌਲਟ ਦੇ ਦੋਸ਼ ਲਗਾਏ ਗਏ ਸਨ, ਜਿਸ ਨੂੰ ਸ਼ਰਤਾਂ ਨਾਲ ਅਦਾਲਤ ਵੱਲੋਂ ਰਿਹਾ ਕੀਤਾ ਗਿਆ, ਜਿਸ ਵਿੱਚ ਪੀੜਤ ਨਾਲ ਸੰਪਰਕ ਨਾ ਕਰਨਾ, ਪੀੜਤ ਜਿੱਥੇ ਕੰਮ ਕਰਦੀ ਹੈ, ਪੜ੍ਹਦੀ ਹੈ ਜਾਂ ਧਾਰਮਿਕ ਸਥਾਨ ਉੱਪਰ ਜਾਂਦੀ ਹੈ ਜਾਂ ਉਸ ਦੀ ਰਿਹਾਇਸ਼ ਤੇ ਪੰਜਾਹ ਮੀਟਰ ਦੇ ਘੇਰੇ ਤੋਂ ਦੂਰ ਰਹਿਣ ਦੇ ਆਦੇਸ਼ ਦਿੱਤੇ ਗਏ ਨੇ। ਅਧਿਕਾਰੀਆਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਜੇਕਰ ਕਿਸੇ ਨੂੰ ਇਸ ਬਾਰੇ ਕੋਈ ਜਾਣਕਾਰੀ ਹੋਵੇ ਤਾਂ ਸਰੀ ਆਰਸੀਐਮਪੀ ਦੀ ਸਪੈਸ਼ਲ ਵਿਕਟਮਸ ਯੂਨਿਟ ਦੇ ਨਾਲ ਛੇ ਜ਼ੀਰੋ ਚਾਰ ਪੰਜ ਨੌਂ ਨੌਂ ਜ਼ੀਰੋ ਪੰਜ ਜ਼ੀਰੋ ਦੋ ਦੇ ਉੱਪਰ ਸੰਪਰਕ ਕੀਤਾ ਜਾ ਸਕਦਾ ਹੈ। ਕਾਬਲੇ ਗੌਰ ਹੈ ਕਿ ਇਹ ਮਾਮਲਾ ਵੀਹ ਜੁਲਾਈ ਨੂੰ ਸਵੇਰੇ ਤਿੰਨ ਵੱਜ ਕੇ ਪੰਦਰਾਂ ਮਿੰਟ ਦਾ ਹੈ, ਜਿੱਥੇ ਇੱਕ ਔਰਤ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਸੀ ਕਿ ਇੱਕ ਵਿਅਕਤੀ ਜੋ ਕਿ ਅਣਜਾਣ ਸੀ ਉਸ ਦੇ ਘਰ ਵਿੱਚ ਦਾਖਲ ਹੋਇਆ ਤੇ ਉਸ ਨਾਲ ਜਿਨਸੀ ਸ਼ੋਸ਼ਣ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਔਰਤ ਵੱਲੋਂ ਚੀਕਾਂ ਮਾਰੀਆਂ ਗਈਆਂ ਤਾਂ ਉਹ ਉੱਥੋਂ ਫਰਾਰ ਹੋ ਗਿਆ। ਫਿਲਹਾਲ ਪੁਲਿਸ ਵੱਲੋਂ ਇਸ ਮਾਮਲੇ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਤੇ ਕੁਝ ਹੋਰ ਤੱਥਾਂ ਨੂੰ ਖੰਗਾਲਣ ਦੇ ਲਈ ਪਬਲਿਕ ਦੀ ਸਹਾਇਤਾ ਵੀ ਮੰਗੀ ਗਈ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।